ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਇਸ ਮਹੀਨੇ ਵਿੱਚ ਇਸੇ ਪ੍ਰੇਮ ਦੀ ਗੱਲ ਕੀਤੀ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ, ਕਿ ਅੱਸੂ ਦੇ ਮਹੀਨੇ ਦੇ ਵਿੱਚ ਪ੍ਰੇਮ ਉਮਾਹੜਾ, ਪ੍ਰੇਮ ਨੇ ਉਛਾਲਾ ਮਾਰਿਆ ਤੇ ਇੰਨਾ ਉਛਾਲਾ ਮਾਰਿਆ, ਹੁਣ ਉਤਾਵਲਾ ਹੋ ਕੇ ਕਹਿੰਦਾ ਕਿ ਕਿਵੇਂ ਮਿਲੀਏ ਹਰੀ ਪਰਮਾਤਮਾ ਨੂੰ ਜਾ ਕੇ, ਕਿਸ ਢੰਗ ਦੇ ਨਾਲ ਮਿਲੀਏ, ਛੇਤੀ ਨਾਲ ਮਿਲੀਏ। ਔਰ ਸਤਿਗੁਰੂ ਜੀ ਨੇ ਅੱਗੇ ਜਿਹੜੀ ਕਿਰਪਾ ਕੀਤੀ, ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਪ੍ਰੇਮ ਨੇ ਉਛਾਲਾ ਇੰਨਾ ਖਾਧਾ ਹੈ। ਮਨ ਤਨ, ਮਨ ਦੇ ਨੰਨੇ ਨੂੰ ਵੀ ਸਿਆਰੀ ਹੈ ਤੇ ਤਨ ਦੇ ਨੰਨੇ ਨੂੰ ਵੀ ਸਿਆਰੀ ਹੈ। ਇਕੱਲੀ ਮਨ ਵਿੱਚ ਹੀ ਨਹੀਂ, ਮਨ ਵਿੱਚ ਵੀ ਤੇ ਤਨ ਦੇ ਵਿੱਚ ਵੀ ਦਰਸ਼ਨਾਂ ਦੀ ਪਿਆਸ ਲੱਗ ਗਈ ਤੇ ਪਿਆਸ ਵੀ ਘਣੀ ਬਹੁਤ ਜ਼ਿਆਦਾ ਲੱਗੀ ਹੈ। ਕੋਈ ਆਣ ਮਿਲਾਵੈ ਮਾਏ, ਇੰਨੀ ਜ਼ਿਆਦਾ ਅੰਦਰ ਚਾਹਤ ਪਿਆਸ ਪੈਦਾ ਹੋ ਗਈ ਤੇ ਅਰਦਾਸ ਬੇਨਤੀ ਕੀਤੀ, ਮੇਰੀ ਮਾਂ ਕੋਈ ਆ ਕੇ ਮਿਲਾਏ। ਔਰ ਦੇਖੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ, ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਪਿਆਸ ਲੱਗ ਜੇ ਨਾ, ਐਵੇਂ ਦੀ ਮਨ ਤਨ ਪਿਆਸ ਦਰਸ਼ਨ ਕਣੀ। ਸਤਿਗੁਰੂ ਕਹਿੰਦੇ ਨੇ ਮੇਰੇ ਗੁਰੂ ਦਾ ਘਰ ਤੇ ਇੱਦਾਂ ਵੱਡਾ ਹੈ, ਇੱਥੇ ਜੇ ਕੋਈ ਆ ਕੇ ਇਹ ਮੰਗੇ ਨਾ ਮੈਨੂੰ ਚਾਰੇ ਪਦਾਰਥ ਮਿਲ ਜਾਣ। ਚਾਰੇ ਪਦਾਰਥ ਕਿਸੇ ਨੂੰ ਮਿਲਦੇ ਨਹੀਂ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਘਰ ਐਡਾ ਵੱਡਾ, ਜੇ ਕੋਈ ਚਾਰੇ ਪਦਾਰਥ ਆ ਕੇ ਮੰਗ ਲਵੇ ਨਾ ਤੇ ਚਾਰੇ ਪਦਾਰਥ ਉਹਨੂੰ ਮਿਲ ਜਾਣਗੇ, ਧਰਮ, ਅਰਥ, ਕਾਮ ਤੇ ਮੋਕਸ਼। ਔਰ ਚਾਰਾਂ ਵਿੱਚੋਂ ਦੇਖੋ ਜੇ ਇੱਕ ਵੀ ਮਿਲ ਜੇ ਜਿਹਨੂੰ ਧਰਮ ਹੀ ਕਮਾਉਣਾ ਆ ਜਾਏ ਤੇ ਇਹ ਬੜਾ ਵੱਡਾ ਪਦਾਰਥ ਹੈ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਚਾਰੇ ਪਦਾਰਥ ਮਿਲ ਜਾਣਗੇ। ਜੇ ਕੋਈ ਆ ਕੇ ਇਹ ਚਾਹਵੇ ਕਿ ਮੇਰਾ ਜਿਹੜਾ ਦੁੱਖ ਮਿਟ ਜਾਵੇ, ਚਾਰੇ ਪਦਾਰਥ ਮਿਲ ਜਾਣ। ਕੋਈ ਇਹ ਚਾਹਵੇ ਕਿ ਮੇਰਾ ਜਨਮ ਮਰਨ ਦਾ ਦੁੱਖ ਹੀ ਕੱਟਿਆ ਜਾਏ, ਸਤਿਗੁਰੂ ਕਹਿੰਦੇ ਨੇ ਇਸ ਘਰ ਦੇ ਵਿੱਚੋਂ ਦੁੱਖ ਕੱਟਣ ਦੀ ਵੀ ਦਵਾ ਹੈ ਤੇ ਉਹ ਦਵਾ ਕੇਵਲ ਨਾਮ ਹੈ। ਸਰਬ ਔਖਗਾ ਸਰਬ ਰੋਗ ਕਾ ਔਖਦ ਨਾਮ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇੱਥੇ ਜੇ ਕੋਈ ਆ ਕੇ ਇਹ ਮੰਗੇ ਕਿ ਮੇਰੇ ਘੱਟੋ ਘੱਟ ਗਲੀ ਮੁਹੱਲੇ ਵਿੱਚ, ਪਿੰਡ ਵਿੱਚ ਜਾਂ ਸ਼ਹਿਰ ਵਿੱਚ ਚਾਰ ਬੰਦਿਆਂ ਦੇ ਵਿੱਚ ਇੱਜ਼ਤ ਤੇ ਹੋਵੇ, ਮਾਣ ਸਨਮਾਨ ਤੇ ਹੋਏ, ਸਤਿਗੁਰੂ ਕਹਿੰਦੇ ਨੇ ਭਾਈ ਤੇਰਾ ਮਾਣ ਸਨਮਾਨ ਵੀ ਹੋਏਗਾ। ਬਸ ਇਹਦੇ ਲਈ ਇੱਕ ਕੰਮ ਕਰੀ, ਗੁਰੂ ਦੀ ਸੰਗਤ ਵਿੱਚ ਆਈ, ਸੰਗਤ ਵਿੱਚ ਪਰ ਹਉਮੈ ਨੂੰ ਛੱਡ ਕੇ ਜਾਈ, ਹਉਮੈ ਲੈ ਕੇ ਨਾ ਜਾਈ।
ਤੈਨੂੰ ਸ਼ੋਭਾ ਵਡਿਆਈ ਵੀ ਮਿਲੇਗੀ, ਤੈਨੂੰ ਇੱਜ਼ਤ ਮਾਣ ਵੀ ਮਿਲੇਗਾ। ਜੇ ਕੋਈ ਇਹ ਚਾਹਵੇ ਕਿ ਦੁੱਖਾਂ ਤੋਂ ਉੱਤੇ ਮੇਰਾ ਜਨਮ ਮਰਨ ਵਾਲਾ ਦੁੱਖ ਵੀ ਕੱਟਿਆ ਜਾਏ, ਤੇ ਕਹਿੰਦੇ ਇੱਥੇ ਜਨਮ ਮਰਨ ਦਾ ਦੁੱਖ ਵੀ ਕੱਟਿਆ ਜਾਏਗਾ, ਪਰ ਸੰਗਤ ਵਿੱਚ ਆ ਕੇ ਸੰਗਤ ਦੀ ਸ਼ਰਨ ਵਿੱਚ ਤੈਨੂੰ ਪੈਣਾ ਆ ਜਾਏ। ਅਖੀਰ ਤੇ ਫਿਰ ਬਚਨ ਕਿਹਾ ਕਿ ਮਨ ਤਨ ਪਿਆਸ ਦਰਸ਼ਨ ਕਣੀ, ਕਿ ਜਿਨ੍ਹਾਂ ਦੇ ਮਨ ਤੇ ਤਨ ਦੇ ਵਿੱਚ ਦਰਸ਼ਨਾਂ ਦੀ ਪਿਆਸ ਲੱਗ ਜੇ ਨਾ, ਸਤਿਗੁਰੂ ਜੀ ਕਹਿੰਦੇ ਨੇ ਉਸ ਸਿੱਖ ਦੇ ਚਰਨਾਂ ਤੋਂ ਤੇ ਮੈਂ ਵੀ ਕੁਰਬਾਨ ਜਾਨਾ, ਉਸ ਸਿੱਖ ਦੇ ਚਰਨਾਂ 'ਚ ਮੇਰੀ ਨਮਸਕਾਰ ਹੈ। ਔਰ ਉਹ ਸਤਿਗੁਰੂ ਜੀ ਦਾ ਪਾਵਨ ਬਚਨ ਆਪ ਸਭ ਨੂੰ ਯਾਦ ਆ ਗਿਆ ਹੋਣਾ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ ਗਾਵੈ, ਜੇ ਕੋ ਆਪਣੀ ਸੋਭਾ ਲੋਰੈ, ਕਹਿੰਦੇ ਸਾਧ ਸੰਗੇ ਹਉਮੈ ਸ਼ੋਰੈ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਪਰ ਅਖੀਰ ਤੇ ਕਹਿੰਦੇ ਨੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੇ ਬਲ ਬਲ ਜਾਸਾ। ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰ ਜਾਵਾਂ। ਹੁਣ ਸਤਿਗੁਰੂ ਜੀ ਨੇ ਅੱਜ ਕਿਰਪਾ ਕੀਤੀ, ਪਿਆਰ ਕਿੰਨਾ ਕੁ ਹੈ। ਅੱਸੂ ਨੂੰ ਪ੍ਰੇਮ ਉਮਾਹੜਾ, ਪ੍ਰੇਮ ਨੇ ਇੰਨਾ ਉਛਾਲਾ ਖਾਧਾ ਹੈ। ਦੇਖੋ ਸਤਿਗੁਰੂ ਜੀ ਦੇ ਬਾਣੀ ਦੇ ਜਿੱਥੇ ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਟੀਕੇ ਕੀਤੇ ਨੇ, ਉੱਥੇ ਸਾਰੀ ਬਾਣੀ ਦੇ ਵਿੱਚੋਂ ਜਿਹੜੀ ਜਪਜੀ ਸਾਹਿਬ ਦੀ ਬਾਣੀ ਹੈ, ਜਪ ਬਾਣੀ, ਸਭ ਤੋਂ ਵੱਧ ਟੀਕੇ ਜਪ ਸਾਹਿਬ ਜੀ ਦੇ ਹੋਏ ਜੀ। ਔਰ ਇਹ ਜਪਜੀ ਸਾਹਿਬ ਦੇ ਟੀਕੇ ਸੈਂਕੜਿਆਂ ਦੀ ਗਿਣਤੀ 'ਚ ਹੋਏ ਨੇ ਜੀ। ਤੇ ਇਕੱਲੇ ਸਿੱਖ ਵਿਦਵਾਨਾਂ ਨੇ ਨਹੀਂ, ਗੈਰ ਸਿੱਖਾਂ ਨੇ ਵੀ ਬਹੁਤ ਸਾਰੇ ਟੀਕੇ ਕੀਤੇ। ਇਹਨਾਂ ਵਿੱਚੋਂ ਇੱਕ ਟੀਕਾ ਹੈ ਓਸ਼ੂ ਦਾ। ਉਹਨੇ ਇਸ ਜਪਜੀ ਸਾਹਿਬ ਦੀ ਵਿਆਖਿਆ ਕਰਦੇ ਹੋਏ ਇਹਦੇ 'ਚ ਇੱਕ ਸਾਖੀ ਦਿੱਤੀ, ਔਰ ਸਾਖੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਬਦ ਨੂੰ ਆਧਾਰ ਬਣਾ ਕੇ ਲਿਖੀ, ਜਿੱਥੇ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਕਿ ਉਹ ਸਾਖੀਕਾਰ ਨੇ ਉੱਥੇ ਬੋਲ ਵੀ ਲਿਖੇ ਕਿ ਤਬ ਬਾਬਾ 25 ਬਰਖ ਕੋ ਹੋਏ ਗਇਓ। 25 ਕੁ ਸਾਲ ਦੀ ਸਰੀਰ ਦੀ ਉਮਰ ਸੀ। ਕਹਿੰਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਨੇ, ਰੈਣ ਬਬੀਹਾ ਬੋਲਿਓ ਮੇਰੀ ਮਾਈ। ਹੁਣ ਰੈਣ ਬਬੀਹਾ ਬੋਲਿਓ ਮੇਰੀ ਮਾਈ, ਲੋਚਨ ਤਾਰ ਲਲਤਾ ਬਿਲਲਾਤੇ, ਦਰਸ਼ਨ ਪਿਆਸ ਅਘਾਈ। ਫਿਰ ਕਹਿੰਦੇ ਨੇ ਆਪਣੇ ਪਿਆਰੇ ਬਿਨ ਖਿਨ ਪਲ ਰਹਿ ਨਾ ਸਕੂੰ, ਬਿਨ ਮਿਲੇ ਨੀਂਦ ਨਾ ਪਾਈ। ਇਸ ਸ਼ਬਦ ਨੂੰ, ਪੰਕਤੀਆਂ ਨੂੰ ਆਧਾਰ ਬਣਾ ਕੇ ਸਾਖੀ ਲਿਖੀ ਕਿ ਮਾਤਾ ਤ੍ਰਿਪਤਾ ਜੀ ਆਪਣੇ ਪੁੱਤਰ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ। ਸਾਖੀਕਾਰ ਲਿਖਦਾ ਕਿ ਅੱਧੀ ਰਾਤ ਦਾ ਸਮਾਂ ਹੋ ਗਿਆ, ਕਿ ਟਿਮ ਟਮਾਉਂਦੇ ਤਾਰੇ ਤੇ ਨਜ਼ਰ ਆਉਂਦੇ ਸਨ, ਪਰ ਕਿਸੇ ਦੇ ਘਰ ਵਿੱਚ ਬਲਦਾ ਹੋਇਆ ਦੀਵਾ ਨਜ਼ਰ ਨਹੀਂ ਸੀ ਆਉਂਦਾ। ਸਿਰਫ ਕਹਿੰਦੇ ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦੀਵਾ ਉਸ ਘਰ ਦੇ ਵਿੱਚ ਉਹਨਾਂ ਦੇ ਕਮਰੇ ਵਿੱਚ ਬਲ ਰਿਹਾ ਹੈ। ਤੇ ਮਾਂ ਆਵਾਜ਼ ਮਾਰ ਕੇ ਕਹਿੰਦੇ ਅੱਧੀ ਰਾਤ ਦਾ ਸਮਾਂ ਹੋ ਗਿਆ, ਹੁਣ ਤੇ ਪੰਛੀ ਵੀ ਸੌਂ ਗਏ ਨੇ, ਕਿ ਨਾਨਕ ਪੁੱਤਰ ਤੈਨੂੰ ਨੀਂਦ ਨਹੀਂ ਆਉਂਦੀ, ਹੁਣ ਤੇ ਸੌਂ ਜਾ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮਾਂ ਤੂੰ ਕਹਿੰਦੀ ਸਾਰੇ ਸੌਂ ਗਏ, ਪਰ ਸਾਰੇ ਨਹੀਂ ਸੁੱਤੇ। ਸਾਰੇ ਪੰਛੀਆਂ ਦੇ ਵਿੱਚੋਂ ਇੱਕ ਬਬੀਹਾ ਹੈ ਕਿ ਰੈਣ ਬਬੀਹਾ ਬੋਲਿਓ ਮੇਰੀ ਮਾਈ, ਉਹ ਤੇ ਸਾਰੀ ਰਾਤ ਹੀ ਬੋਲਦਾ। ਉਹ ਨਹੀਂ ਸੁੱਤਾ ਕਿਉਂਕਿ ਉਹਨੂੰ ਇੱਕ ਪਿਆਸ ਲੱਗੀ ਹੈ ਕਿ ਕਿਤੇ ਆਕਾਸ਼ ਦੇ ਵਿੱਚ ਬੱਦਲ ਬਣਨ, ਬੱਦਲਾਂ ਤੋਂ ਇੱਕ ਸੁਆਂਤੀ ਬੂੰਦ ਮੂੰਹ ਦੇ ਵਿੱਚ ਆਵੇ ਤੇ ਮੇਰੀ ਪਿਆਸ ਬੁੱਝੇ। ਤੇ ਮਾਂ ਜੇ ਬਬੀਹਾ ਨਹੀਂ ਸੌਂਦਾ ਤੇ ਦਰਸ਼ਨਾਂ ਤੋਂ ਬਿਨਾਂ ਅੰਦਰ ਦੀ ਚਾਹਤ ਜਦੋਂ ਤੱਕ ਪੂਰੀ ਨਾ ਹੋਵੇ, ਇਹ ਨੀਂਦ ਮੇਰੇ ਨੇੜੇ ਕਿੱਥੇ ਆਵੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਥੇ ਪਾਵਨ ਬਚਨ ਨੇ। ਤੇ ਬਾਬਾ ਕਬੀਰ ਜੀ ਕਹਿੰਦੇ ਨੇ ਦੇਖੋ ਕਿ ਇਹ ਦਰਸ਼ਨਾਂ ਦੀ ਪਿਆਸ ਬੜੀ ਵੱਡੀ ਹੈ, ਕਿ ਦਰਸ਼ਨਾਂ ਦੀ ਪਿਆਸ ਤੇ ਐਵੇਂ ਦੀ, ਕਹਿੰਦੇ ਦੇਖੋ ਉਹਨਾਂ ਨੇ ਤੇ ਪੰਛੀਆਂ ਦੀ ਉਦਾਹਰਣ ਦਿੱਤੀ ਕਿ ਚੱਕਵੀ ਕਬੀਰ ਚੱਕੀ ਜੋ ਨਿਸ ਬਿਸਰੈ, ਆਏ ਮਿਲੈ ਪ੍ਰਭਾਤ। ਚੱਕਵੇ ਚੱਕਵੇ ਨਾਲੋਂ ਵਿਛੜ ਜਾਏ ਤੇ ਸਵੇਰੇ ਆ ਕੇ ਫਿਰ ਮਿਲ ਸਕਦੀ ਹੈ, ਉਹ ਮਿਲ ਜਾਂਦੀ ਹੈ। ਪਰ ਕਹਿੰਦੇ ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਪਿਆਸ ਹੀ ਪੈਦਾ ਨਹੀਂ ਹੋਈ, ਜਿਹੜੇ ਆਪਣੇ ਰੱਬ ਨਾਲੋਂ ਭੁੱਲ ਗਏ ਨੇ, ਬਾਬਾ ਕਬੀਰ ਜੀ ਕਹਿੰਦੇ ਨੇ ਉਹਨਾਂ ਲੋਕਾਂ ਦੀ ਹਾਲਤ ਕੀ ਹੋਏਗੀ। ਜੋ ਨਰ ਬਿਸਰੇ ਰਾਮ ਸਿਉ ਦਿਨ ਮਿਲੇ ਨਾ ਰਾਤ। ਜਿਨ੍ਹਾਂ ਨੂੰ ਵਿਛੋੜੇ ਦਾ ਅਹਿਸਾਸ ਹੀ ਨਹੀਂ ਹੋਇਆ, ਨਾ ਦਿਨੇ ਮਿਲੇ ਨਾ ਰਾਤ ਮਿਲੇ, ਜਨਮ ਤੇ ਉਹਨਾਂ ਨੇ ਵੀ ਬਤੀਤ ਕਰਨਾ ਹੈ ਨਾ। ਹੁਣ ਇੱਥੇ ਪਿਆਸ ਅੰਦਰ ਪਿਆਰ ਨੇ ਉਬਾਲਾ ਖਾਧਾ ਤੇ ਪਿਆਸ ਲੱਗੀ ਦਰਸ਼ਨਾਂ ਦੀ, ਤੇ ਕਿੰਨਾ ਕੁ ਪਿਆਰ ਹੁੰਦਾ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਦਾਹਰਨਾਂ ਦਿੱਤੀਆਂ, ਕਹਿੰਦੇ ਜਿਵੇਂ ਪਾਣੀ ਦੇ ਵਿੱਚ ਮੱਛੀ ਰਹਿੰਦੀ ਹੈ, ਪਰ ਮੱਛੀ ਦਾ ਪਾਣੀ ਨਾਲ ਪਿਆਰ ਹੀ ਇੰਨਾ ਜੀ। ਮੱਛੀ ਨੇ ਕਦੇ ਇਹ ਤੇ ਨਹੀਂ ਨਾ ਕਿਹਾ ਕਿ ਮੇਰਾ ਖਾਨਦਾਨ ਯੁੱਗਾਂ ਤੋਂ ਲੈ ਕੇ ਪਾਣੀ ਦੇ ਵਿੱਚ ਰਹਿ ਰਿਹਾ, ਹੁਣ ਮੈਂ ਪਾਣੀ ਦੇ ਵਿੱਚ ਰਹਿਣਾ ਹੀ ਨਹੀਂ। ਮੱਛੀ ਤੇ ਜਿੰਨਾ ਪਾਣੀ ਡੂੰਘਾ ਹੋਵੇ, ਜਿੰਨਾ ਜ਼ਿਆਦਾ ਹੋਵੇ, ਓਨਾ ਹੀ ਖੁਸ਼ ਹੁੰਦੀ, ਕਿਉਂਕਿ ਓਨਾ ਹੀ ਪਿਆਰ ਹੁੰਦਾ ਵੱਧਦਾ ਹੈ। ਹੁਣ ਭਾਈ ਸਾਹਿਬ ਜੀ ਕਹਿੰਦੇ ਨੇ ਪਿਆਰ ਇਸੇ ਤਰ੍ਹਾਂ ਜਿਵੇਂ ਮੱਛੀ ਦਾ ਪਿਆਰ ਕਦੇ ਨਹੀਂ ਘਟਦਾ, ਜਿਵੇਂ ਪਤੰਗਾ ਬਲਦੇ ਹੋਏ ਦੀਵੇ ਦੇ ਉੱਤੇ ਜਾ ਕੇ ਸੜ ਤੇ ਜਾਂਦਾ ਹੈ, ਸੜ ਜਾਂਦਾ ਨਾ ਜੀ ਉੱਤੇ ਮਰਦੇ ਜਾ ਕੇ ਸੜਦਾ ਹੈ, ਪਰ ਪਤੰਗੇ ਨੇ ਅੱਜ ਤੱਕ ਇਹ ਤੇ ਨਹੀਂ ਨਾ ਕਿਹਾ ਕਿ ਇੱਥੇ ਜਾ ਕੇ ਮੈਂ ਮਰ ਜਾਂਦਾ, ਮੈਂ ਅੱਜ ਤੋਂ ਬਾਅਦ ਇੱਥੇ ਦੀਵੇ ਦੇ ਉੱਤੇ ਜਾਣਾ ਹੀ ਨਹੀਂ।
ਪਤੰਗੇ ਦਾ ਪਿਆਰ ਹੀ ਇੰਨਾ ਹੈ ਕਿ ਉਹ ਅੱਜ ਵੀ ਦੀਵਾ ਬਲਦਾ ਹੋਏ ਤੇ ਉੱਤੇ ਜਾ ਕੇ ਉਹਦੀ ਚਮਕ ਦੇ ਉੱਤੇ ਇੰਨਾ ਮਸਤ ਹੁੰਦਾ ਕਿ ਸੜ ਕੇ ਮਰ ਜਾਏਗਾ, ਪਰ ਛੱਡ ਕੇ ਦੂਰ ਨਹੀਂ ਜਾਏਗਾ। ਭਾਈ ਸਾਹਿਬ ਨੇ ਉਦਾਹਰਨ ਦਿੱਤੀ, ਕਹਿੰਦੇ ਜਿਵੇਂ ਪੰਛੀ ਦੋ ਖੰਭਾਂ ਨਾਲ ਉਡਾਰੀ ਮਾਰਦਾ ਹੈ, ਪਰ ਪੰਛੀ ਨੇ ਅੱਜ ਤੱਕ ਇਹ ਤਾਂ ਨਹੀਂ ਨਾ ਕਿਹਾ ਕਿ ਮੈਂ ਉਡਾਰੀਆਂ ਮਾਰ ਮਾਰ ਕੇ ਥੱਕ ਗਿਆ, ਕਿ ਹੁਣ ਮੈਂ ਉਡਾਰੀ ਨਹੀਂ ਮਾਰਨੀ, ਕਿ ਉਹਦੀ ਪ੍ਰੀਤ ਹੀ ਉਡਾਰੀ ਦੇ ਨਾਲ ਹੈ। ਔਰ ਭਾਈ ਸਾਹਿਬ ਜੀ ਕਹਿੰਦੇ ਨੇ ਇਸੇ ਤਰ੍ਹਾਂ ਜਿਨ੍ਹਾਂ ਦੀ ਪ੍ਰੀਤ, ਜਿਨ੍ਹਾਂ ਦਾ ਪ੍ਰੇਮ ਆਪਣੇ ਗੁਰੂ ਦੇ ਨਾਲ ਹੈ ਨਾ, ਉਹ ਆਪਣੇ ਗੁਰੂ ਤੋਂ ਬਿਨਾਂ ਖਿੰਨ ਪਲ ਰਹਿ ਹੀ ਨਹੀਂ ਸਕਦੇ। ਭਾਈ ਸਾਹਿਬ ਨੇ ਉੱਥੇ ਉਦਾਹਰਨਾਂ ਦਿੱਤੀਆਂ, ਕਹਿੰਦੇ ਸਰਣ ਨਿਵਾਸ ਜੈਸੇ ਮੀਨ ਨਾ ਘਟੈ ਰੁਚ, ਦੀਪਕ ਪ੍ਰਕਾਸ਼ ਘਟੈ ਪ੍ਰੀਤ ਨਾ ਪਤੰਗ ਕੀ। ਜਿਵੇਂ ਮੱਛੀ ਦੀ ਪ੍ਰੀਤ ਪਾਣੀ ਨਾਲੋਂ ਨਹੀਂ ਘਟਦੀ, ਪਤੰਗੇ ਦਾ ਪਿਆਰ ਦੀਵੇ ਨਾਲੋਂ ਨਹੀਂ ਘਟਦਾ। ਕਹਿੰਦੇ ਕੁਸਮ ਸੁਬਾਸ ਜੈਸੇ ਤ੍ਰਿਪਤ ਨਾ ਮਦਮੋਹਤ, ਜਿਵੇਂ ਭੌਰੇ ਦਾ ਸੁਗੰਧ ਲੈ ਲੈ ਕੇ ਕਹਿੰਦੇ ਉਹ ਤ੍ਰਿਪਤ ਨਹੀਂ ਹੁੰਦਾ, ਰੱਜਦਾ ਹੀ ਨਹੀਂ। ਉਡਤ ਆਕਾਸ਼ ਆਸ ਘਟੈ ਨਾ ਬਿਹੰਗ ਕੇ, ਜਿਵੇਂ ਆਕਾਸ਼ ਵਿੱਚ ਉੱਡਦੇ ਹੋਏ ਪੰਛੀ ਦੀ ਚਾਹਤ ਕਦੇ ਨਹੀਂ ਘਟਦੀ ਕਿ ਮੈਂ ਉੱਡਣਾ ਹੀ ਨਹੀਂ ਜਾਂ ਘੱਟ ਉੱਡਣਾ। ਇਸੇ ਤਰ੍ਹਾਂ ਕਹਿੰਦੇ ਜਿਵੇਂ ਮੋਰ ਜਦੋਂ ਬੱਦਲ ਵਰਖਦੇ ਹੋਣ, ਬੱਦਲ ਬਣੇ ਹੋਣ, ਤੇ ਬੱਦਲਾਂ ਨਾਲ ਉਹਨਾਂ ਦਾ ਪਿਆਰ ਹੀ ਇਹਨਾਂ ਬੱਦਲਾਂ ਨੂੰ ਵੇਖ ਕੇ ਬੋਲਦੇ ਨੇ। ਕਹਿੰਦੇ ਘਟਾ ਘਟ ਫੋਰ ਮੋਰ ਚਾਤਰਿਕ ਹਿਰਦੈ ਉਲਾਸ, ਜਿਵੇਂ ਘਟਾ ਛਾਈ ਹੋਵੇ ਮੋਰ ਤੇ ਬਬੀਹਾ ਖੁਸ਼ ਹੁੰਦੇ ਨੇ। ਕਹਿੰਦੇ ਇਸੇ ਤਰ੍ਹਾਂ ਨਾਦ ਬਾਦ ਸੁਣ ਰਟੈ ਘਟੇ ਨਾ ਕੁਰੰਗ ਕੇ, ਜਿਵੇਂ ਇੱਕ ਮ੍ਰਿਗ ਇੱਕ ਹਿਰਨ ਹੰਡੇ ਖੇੜੇ ਦੀ ਆਵਾਜ਼ ਸੁਣਦਾ ਹੈ ਤੇ ਉਹਦੇ ਤੇ ਮਸਤ ਹੋ ਜਾਂਦਾ, ਪਿਆਰ ਹੀ ਇੰਨਾ। ਹੰਡੇ ਖੇੜੇ ਦੇ ਆਵਾਜ਼ ਸੁਣ ਸੁਣ ਕੇ ਉਹ ਮਾਰਿਆ ਤੇ ਜਾਂਦਾ, ਫੜਿਆ ਜਾਂਦਾ, ਪਰ ਮਸਤ ਫਿਰ ਵੀ ਹੁੰਦਾ। ਕਹਿੰਦੇ ਅੱਜ ਤੱਕ ਜਿਵੇਂ ਉਸ ਹਰਨ ਦੀ ਉਹ ਚਾਹਤ, ਉਹ ਪਿਆਰ ਘਟਿਆ ਨਹੀਂ। ਕਹਿੰਦੇ ਤੈਸੇ ਪ੍ਰਿਆ ਪ੍ਰੇਮ ਰਸ ਰਸਕ ਰਸਾਲ ਸੰਤ, ਕਹਿੰਦੇ ਇਸੇ ਤਰ੍ਹਾਂ ਜਿਹੜੇ ਸੰਤ ਜਨ ਨੇ, ਬੰਦਗੀ ਕਰਨ ਵਾਲੇ ਨੇ, ਜਪਣ ਵਾਲੇ ਨੇ, ਉਹਦੇ ਨਾਮ ਦਾ ਰਸ ਹੀ ਉਹਨਾਂ ਨੂੰ ਇੰਨਾ ਆਇਆ ਕਿ ਉਹਨਾਂ ਦੀ ਪ੍ਰੀਤ ਘਟਦੀ ਨਹੀਂ, ਸਗੋਂ ਵੱਧਦੀ ਹੈ। ਕਹਿੰਦੇ ਜੈਸੇ ਪ੍ਰਿਆ ਪ੍ਰੇਮ ਰਸ ਰਸਕ ਰਸਾਲ ਸੰਤ, ਘਟਤ ਨਾ ਤ੍ਰਿਸ਼ਨਾ ਪ੍ਰਬਲ ਅੰਗ ਅੰਗ ਕੇ। ਉਹਨਾਂ ਦੇ ਅੰਦਰ ਦੇ ਦਰਸ਼ਨਾਂ ਦੇ ਪਿਆਸ ਅੰਗ ਅੰਗ ਦੇ ਵਿੱਚ ਲੱਗੀ ਹੁੰਦੀ, ਘਟਦੀ ਹੋਈ ਨਹੀਂ। ਹੁਣ ਸਤਿਗੁਰੂ ਜੀ ਨੇ ਦੇਖੋ ਜਿੱਥੇ ਕਿਰਪਾ ਕੀਤੀ, ਇਹ ਪਿਆਰ ਕਿਵੇਂ ਦਾ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਨੇ ਬੜੇ ਸੋਹਣੇ ਇੱਕ ਥਾਂ 'ਤੇ ਸਾਖੀ ਦਿੱਤੀ, ਸਿੱਖੀ ਦਾ ਪ੍ਰੇਰਨਾ ਸਰੋਤ ਉਹਨਾਂ ਦੀ ਕਿਤਾਬ ਹੈ। ਉੱਥੋਂ ਖਾਲਸੇ ਦੀ ਪਰਿਭਾਸ਼ਾ ਦਿੰਦੇ ਨੇ ਕਿ ਪਿਆਰ ਕਿੰਨਾ ਕੁ ਹੈ ਜੀ। ਕਹਿੰਦੇ ਜਿਹੜਾ ਖਾਲਸਾ ਹੈ ਨਾ, ਖਾਲਸਾ ਭਾਈ ਤੁਹਾਡੀ ਜ਼ਮੀਨ ਵਰਗਾ ਨਹੀਂ।
ਜ਼ਮੀਨ ਵਰਗਾ ਕਿਉਂ ਨਹੀਂ? ਜ਼ਮੀਨ ਅੱਜ ਆਪਾਂ ਕਹਿ ਦਿਆਂਗੇ ਮੇਰੀ ਹੈ, ਪਰ ਜਿੱਦਣ ਮਰ ਗਿਆ ਉਹਨੇ ਥੋੜ੍ਹੀ ਮਿੰਟ ਵੀ ਨਹੀਂ ਲਾਉਣਾ, ਉਦੋਂ ਪਹਿਲੋਂ ਵੰਡੀਆਂ ਪਾਉਣ ਵਾਲੇ ਬੜੇ ਹੋਣੇ ਨੇ, ਕਿਸੇ ਹੋਰ ਦੀ ਹੋ ਜਾਣੀ ਹੈ। ਔਰ ਇਸ ਨੂੰ ਗੁਰੂ ਸਾਹਿਬ ਨੇ ਪਾਵਨ ਬਚਨ ਬਾਣੀ 'ਚ ਵੀ ਕਹੇ ਕਿ ਖਸਮ ਮਰੈ ਤੋ ਨਾਰ ਨਾ ਰੋਵੈ। ਉੱਥੇ ਨਾਰ ਮਾਇਆ ਨੂੰ ਕਿਹਾ, ਇਹ ਪਦਾਰਥਾਂ ਨੂੰ ਕਿਹਾ। ਮਾਲਕ ਮਰ ਜੇ ਤੇ ਘਰ ਦੀਆਂ ਕੰਧਾਂ ਨਹੀਂ ਰੋਂਦੀਆਂ, ਜ਼ਮੀਨਾਂ ਕਦੇ ਨਹੀਂ ਰੋਂਦੀਆਂ, ਕਿਉਂਕਿ ਉਸ ਰਖਵਾਰੋ ਹੋ ਔਰੋ ਹੋਵੇ, ਉਹਨੂੰ ਰੱਖਣ ਵਾਲੇ ਹੋਰ ਬੜੇ ਨੇ। ਉਹਨੇ ਉੱਥੇ ਲਿਖਿਆ ਕਿ ਖਾਲਸਾ ਜਿਹੜਾ ਜ਼ਮੀਨ ਦੀ ਤਰ੍ਹਾਂ ਨਹੀਂ, ਖਾਲਸਾ ਜਿਹੜਾ ਉਹ ਸੂਰਜ ਤੇ ਸੂਰਜ ਦੀ ਕਿਰਨ ਦੀ ਤਰ੍ਹਾਂ ਹੈ। ਦੇਖੋ, ਇਹ ਕਦੇ ਹੋਇਆ ਕਿ ਸੂਰਜ ਦੇ ਅੱਗੇ ਬੱਦਲ ਆ ਜਾਣਾ ਤੇ ਕਿਰਨ ਫਿਰ ਵੀ ਕਹੇ ਕਿ ਮੈਂ ਧਰਤੀ ਤੇ ਆ ਕੇ ਪੈ ਜਾਣਾ? ਕਿਉਂਕਿ ਜੇ ਸੂਰਜ ਹੈ ਤੇ ਕਿਰਨ ਹੈ। ਕਹਿੰਦੇ ਖਾਲਸਾ ਬਿਲਕੁਲ ਇਸੇ ਤਰ੍ਹਾਂ, ਜੇ ਖਾਲਸਾ ਦੇ ਅੰਦਰ ਗੁਰੂ ਹੈ, ਖਾਲਸਾ ਦੇ ਅੰਦਰ ਵਾਹਿਗੁਰੂ ਹੈ, ਤੇ ਉਹ ਖਾਲਸਾ ਹੈ। ਜੇ ਵਾਹਿਗੁਰੂ ਨੂੰ ਨੇੜੇ ਨਾ ਆਉਣ ਦੇਵੇ ਤੇ ਉੱਤੋਂ ਉੱਤੋਂ ਨਾਅਰੇ ਲਾਈ ਜਾਏ ਕਿ ਰਾਜ ਕਰੇਗਾ ਖਾਲਸਾ, ਤੇ ਫਿਰ ਭਾਈ ਉਹ ਗੁਰੂ ਤੋਂ ਬਿਨਾਂ ਤੇ ਖਾਲਸਾ ਨਹੀਂ ਨਾ। ਗੁਰੂ ਹੈ ਤੇ ਖਾਲਸਾ ਹੈ। ਔਰ ਸਤਿਗੁਰੂ ਜੀ ਨੇ ਤਾਂ ਸਾਨੂੰ ਕਿਰਪਾ ਹੀ ਏਡੀ ਵੱਡੀ ਕੀਤੀ, ਜਿੱਥੇ ਕਹਿ ਦਿੱਤਾ ਕਿ ਗੁਰੂ ਖਾਲਸਾ ਜਿਹੜਾ ਉਹ ਹੈ ਹੀ ਗੁਰੂ ਦਾ। ਜੇ ਫਤਿਹ ਹੋ ਜਾਏ ਕਿਸੇ ਬੰਦੇ ਦੀ ਨਹੀਂ, ਫਤਿਹ ਵੀ ਗੁਰੂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਫਤਿਹ ਵੀ ਵਾਹਿਗੁਰੂ ਜੀ ਦੀ, ਖਾਲਸਾ ਵੀ ਵਾਹਿਗੁਰੂ ਦਾ। ਹੁਣ ਪ੍ਰੇਮ ਇੰਨਾ ਹੈ, ਸਤਿਗੁਰੂ ਜੀ ਨੇ ਦੇਖੋ ਕਿਰਪਾ ਕੀਤੀ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਮਾਧੋ ਜਲ ਕੀ ਪਿਆਸ ਨਾ ਜਾਏ। ਜਲ ਪੀ ਕੇ, ਪਾਣੀ ਪੀ ਕੇ ਬੰਦੇ ਦੀ ਪਿਆਸ ਦੂਰ ਹੋ ਜਾਂਦੀ ਹੈ। ਪਰ ਬਾਬਾ ਕਬੀਰ ਜੀ ਕਹਿੰਦੇ ਸਾਡੀ ਪਿਆਸ ਹੀ ਬੜੀ ਵੱਖਰੀ ਤਰ੍ਹਾਂ ਦੀ ਹੈ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ। ਬੜੀ ਜ਼ਿਆਦਾ ਪਿਆਸ ਹੈ, ਸਾਡੀ ਪਿਆਸ ਹੀ ਹੋਰ ਤਰ੍ਹਾਂ ਦੀ, ਲੋਕਾਂ ਦੀ ਪਾਣੀ ਪੀ ਕੇ ਚਲੀ ਜਾਂਦੀ ਹੈ। ਪਰ ਕਹਿੰਦੇ ਅਸੀਂ ਪੀਏ ਵੀ ਕੀ, ਸਾਡਾ ਤੇ ਵਾਸ ਉੱਥੇ ਜਿੱਥੇ ਪਾਣੀ ਦੀ ਥਾਂ ਤੇ ਹੈ ਹੀ ਅੱਗ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ ਨਾ ਜੀ, ਪਾਣੀ ਪਾਵਕ ਤਿਨਹਿ ਕੀਆ। ਪਾਣੀ ਦੀ ਥਾਂ ਤੇ ਰੱਬ ਨੇ ਉੱਥੇ ਅੱਗ ਪਾ ਦਿੱਤੀ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅਗਨ ਉੱਠੀ ਅਧਿਕਾਏ। ਸਗੋਂ ਇਸ ਜਲ ਦੇ ਵਿੱਚ ਤੇ ਅੱਗ ਹੋਰ ਉੱਠ ਕੇ ਪੈਦਾ ਹੋ ਗਈ। ਪਿਆਸ ਹੀ ਐਸੀ ਲੱਗੀ, ਸਾਡੀ ਪਿਆਸ ਹੀ ਵੱਖਰੀ ਹੈ। ਕਹਿੰਦੇ ਤੂੰ ਜਲ ਨਿਧ ਹਉ ਜਨ ਕਾ ਮੀਨ। ਹੇ ਰੱਬ ਜੀ, ਤੂੰ ਜਲ ਦਾ ਖਜ਼ਾਨਾ ਹੈ ਤੇ ਅਸੀਂ ਤੇਰੇ ਜਲ ਦੀਆਂ ਮੱਛੀਆਂ ਹਾਂ।
ਮਨ ਤਨ ਪਿਆਸ ਦਰਸ਼ਨ ਕਿੰਨੀ, ਕਿੰਨੂੰ ਕੋ ਪਿਆਸ ਲੱਗੀ? ਕਹਿੰਦੇ ਤੂੰ ਜਲ ਨਿਧ ਹੂੰ ਜਲ ਕਾ ਮੀਨ, ਜਲ ਮੈਂ ਰਹੇ ਜਲੇ ਬਿਨ ਖੀਣ। ਕਿਉਂਕਿ ਮੱਛੀ ਰਹਿ ਜਲ ਦੇ ਵਿੱਚ ਸਕਦੇ, ਜਲ ਤੋਂ ਬਿਨਾਂ ਉਹ ਖੀਣ ਕਮਜ਼ੋਰ ਕੀ ਮਾਰੀ ਜਾਂਦੀ ਹੈ, ਬਾਹਰ ਆ ਕੇ ਤੜਫ ਕੇ ਮਰੇਗੀ। ਕਹਿੰਦੇ ਤੂੰ ਪਿੰਜਰ ਹੂੰ ਸੂਟਾ ਤੋਰ, ਸੂਟਾ ਕਹਿੰਦੇ ਨੇ ਤੋਤੇ ਨੂੰ। ਹੇ ਰੱਬ ਪਰਮੇਸ਼ਰ ਜੀ, ਤੇਰਾ ਨਾਮ ਪਿੰਜਰਾ ਹੈ ਤੇ ਮੈਂ ਤੇਰੇ ਪਿੰਜਰੇ ਦਾ ਤੋਤਾ। ਦੇਖੋ, ਤੋਤਾ ਪਿੰਜਰੇ ਦੇ ਵਿੱਚ ਹੋਵੇ ਤੇ ਤੋਤੇ ਨੂੰ ਬਿੱਲੀ ਦਾ ਬਿੱਲੇ ਦਾ ਕੋਈ ਡਰ ਨਹੀਂ, ਜਿੰਨਾ ਮਰਜ਼ੀ ਨੇੜੇ ਨੇੜੇ ਘੁੰਮੀ ਜਾਏ ਜੀ, ਕਿਉਂਕਿ ਉਹ ਪਿੰਜਰੇ ਵਿੱਚ ਨਹੀਂ ਨਾ ਵੜ ਸਕਦਾ। ਬਾਬਾ ਕਬੀਰ ਜੀ ਕਹਿੰਦੇ ਨੇ, ਰੱਬ ਜੀ ਪਰਮੇਸ਼ਰ ਜੀ, ਤੇਰਾ ਨਾਮ ਸਾਡੇ ਲਈ ਪਿੰਜਰਾ ਹੈ, ਮੈਂ ਤੇਰੇ ਪਿੰਜਰੇ ਦਾ ਤੋਤਾ ਹਾਂ, ਤੇ ਹੁਣ ਮੈਨੂੰ ਪਰਵਾਹ ਨਹੀਂ। ਇਹ ਜਿਹੜੇ ਕਾਮ ਕ੍ਰੋਧ ਲੋਭ ਮੋਹ ਜਮ ਰੂਪ ਬਿੱਲੇ ਨੇ ਨਾ, ਇਹ ਵੱਡੇ ਵੱਡੇ ਬਿੱਲੇ ਮੇਰੇ ਨੇੜੇ ਨਹੀਂ ਆ ਸਕਦੇ। ਤੂੰ ਪਿੰਜਰ ਸੂਟਾ ਤੋਰ। ਉੱਥੇ ਪਾਵਨ ਬਚਨ ਕਹੇ, ਕਹਿੰਦੇ ਜਮ ਮੰਝਾਰ ਕਹਾਂ ਕਰੈ ਮੋਰ, ਤੂੰ ਤਰਵਰ ਹੋ ਪੰਖੀ ਆਹੇ, ਮੰਦਭਾਗੇ ਤੇਰੋ ਦਰਸ਼ਨ ਨਾਹੇ। ਕਿ ਜੇ ਤੂੰ ਰੁੱਖ ਹੈ ਤੇ ਅਸੀਂ ਤੇਰੇ ਰੁੱਖ ਦੇ ਲੱਗੇ ਹੋਏ ਫਲਾਂ ਦੀ ਤਰ੍ਹਾਂ, ਕਿਉਂਕਿ ਰੁੱਖ ਹੈ ਤੇ ਫਲ ਲੱਗਣਗੇ, ਫਲ ਹੋਣਗੇ ਤੇ ਪੰਛੀ ਆ ਕੇ ਬੈਠਣਗੇ। ਰੁੱਖ ਹੀ ਨਾ ਹੋਵੇ ਤੇ ਫਲ ਕਿੱਥੋਂ ਲੱਗਣਾ ਜੀ? ਹੁਣ ਅੰਦਰ ਨਾਮ ਹੀ ਨਾ ਹੋਵੇ ਤੇ ਨਾਮ ਤੋਂ ਬਿਨਾਂ ਭਾਵੇਂ ਆਪਣੇ ਆਪ ਨੂੰ ਸਿੱਖ ਜਿੰਨਾ ਮਰਜ਼ੀ ਕਹੇ ਜੇ, ਸਿੱਖੀ ਵਾਲਾ ਫਲ ਲੱਗੇਗਾ ਕਿੱਥੋਂ? ਦੇਖੋ, ਬੀਜ ਜਿੰਨਾ ਮਰਜ਼ੀ ਕੀਮਤੀ ਕੋਈ ਖਰੀਦ ਕੇ ਪਾ ਲਵੇ ਤੇ ਜਿਹੜੀ ਧਰਤੀ ਹੈ ਉਹ ਵੀ ਭਾਵੇਂ ਬੜੀ ਸੋਹਣੀ ਹੋਵੇ, ਕਿਉਂਕਿ ਕੱਪੜੇ ਧਰਮੀਆਂ ਵਾਲੇ ਪਾਏ, ਸਰੀਰ ਵੀ ਧਰਤੀ ਹੈ ਨਾ ਜੀ, ਇਹਨੂੰ ਜਿੰਨਾ ਮਰਜ਼ੀ ਸਜਾ ਲਈਏ। ਇਹ ਧਰਤੀ ਵੀ ਸੋਹਣੀ ਹੋਵੇ, ਬੀਜ ਵੀ ਕੀਮਤੀ ਪਾਇਆ ਹੋਏ, ਪਰ ਜਿਹਨੂੰ ਪਾਣੀ ਨਾ ਲੱਗੇ ਜੀ, ਤੇ ਪਾਣੀ ਤੋਂ ਬਿਨਾਂ ਨਾ ਧਰਤੀ ਕੰਮ ਦੀ ਤੇ ਨਾ ਬੀਜ ਕੰਮ ਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਬਾਣੀ ਤੋਂ ਬਿਨਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ, ਪਾਣੀ ਤੋਂ ਬਿਨਾਂ ਫਸਲ ਕੰਮ ਦੇ ਨਹੀਂ, ਔਰ ਬਾਣੀ ਤੋਂ ਬਿਨਾਂ ਕਹਿ ਲਈਏ ਕਿ ਸਰੀਰ ਕਿਸੇ ਕੰਮ ਦਾ ਨਹੀਂ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਮਨ ਦੇ ਵਿੱਚ ਵੀ ਤੇ ਤਨ ਦੇ ਵਿੱਚ ਵੀ ਦਰਸ਼ਨਾਂ ਦੀ ਪਿਆਸ ਲੱਗੀ ਤੇ ਇੰਨੀ ਜ਼ਿਆਦਾ ਲੱਗੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਭਉ ਤੇਰਾ ਭਾਂਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ। ਤੇ ਕੀਤਾ ਕੀ? ਕਹਿੰਦੇ ਕਰ ਕਾਸਾ, ਹੱਥ ਦੇ ਵਿੱਚ, ਕਰ ਕਹਿੰਦੇ ਨੇ ਹੱਥ ਤੇ ਕਾਸਾ ਕਹਿੰਦੇ ਨੇ ਪਿਆਲਾ ਜਾਂ ਠੁੱਠਾ। ਹੱਥ ਦੇ ਵਿੱਚ ਪਿਆਲਾ ਫੜ ਕੇ ਮੈਂ ਕੁਝ ਮੰਗਣ ਆਇਆ। ਕਰ ਕਾਸਾ ਦਰਸ਼ਨ ਕੀ ਭੂਖ, ਮਨ ਤਨ ਪਿਆਸ ਦਰਸ਼ਨ ਘਣੀ। ਹੱਥ ਦੇ ਵਿੱਚ ਪਿਆਲਾ ਫੜਿਆ ਤੇ ਭੁੱਖ ਵੀ ਦਰਸ਼ਨਾਂ ਦੀ ਲੱਗੀ ਹੋਈ ਹੈ। ਹੁਣ ਅੱਗੇ ਬੇਨਤੀ ਕੀਤੀ, ਕੋਈ ਆਣ ਮਿਲਾਵੈ ਮਾਏ, ਹੇ ਮੇਰੀ ਮਾਈ, ਕੋਈ ਆ ਕੇ ਮਿਲਾਵੇ। ਮਾਂ, ਤੂੰ ਕਹਿੰਦੀ ਕਿ ਤੈਨੂੰ ਨੀਂਦ ਕੋਈ ਨਹੀਂ। ਦੇਖ, ਬੱਬੀਹਾ ਸਾਰੀ ਰਾਤ ਬੋਲਦਾ ਹੈ, ਉਹਨੂੰ ਤੇ ਉਹਦੀ ਪਿਆਸ ਤੇ ਬੁੱਝ ਜੇਗੀ, ਅੱਜ ਨਹੀਂ ਤੇ ਕੱਲ੍ਹ ਕਿਤੇ ਮੀਂਹ ਪਏਗਾ, ਪਿਆਸ ਬੁੱਝ ਜੇਗੀ। ਪਰ ਇਹ ਜਿਹੜੀ ਜਨਮਾਂ ਦੀ ਪਿਆਸ ਲੱਗੀ, ਜਦੋਂ ਤੱਕ ਦਰਸ਼ਨ ਨਾ ਹੋਣ, ਮਿਲਾਪ ਨਾ ਹੋਵੇ, ਕਿਵੇਂ ਨੀਂਦ ਆਏ? ਇੱਥੇ ਫਿਰ ਬੇਨਤੀ ਕੀਤੀ, ਕਹਿੰਦੇ ਕੋਈ ਆਣ ਮਿਲਾਵੇ ਮਾਏ। ਮਾਏ, ਕੋਈ ਐਸਾ ਹੈ ਜਿਹੜਾ ਆ ਕੇ ਉਹਦੇ ਨਾਲ ਮਿਲਾਵੇ? ਤੇ ਜਿਹੜਾ ਮਿਲਾਵੇ, ਸਤਿਗੁਰੂ ਜੀ ਨੇ ਬੇਅੰਤ ਬਚਨ ਬਾਣੀ ਦੇ ਵਿੱਚ ਕਹੇ ਨੇ, ਮਨ ਤਨ ਕਾਟ ਕਾਟ ਸਭ ਅਰਪੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਤੇ ਕਿੰਨਾ ਕੁ ਕਹਿੰਦੇ, ਮਨ ਤਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਫਿਰ ਕਿਵੇਂ ਮਿਲਿਆ ਜਾਏ ਜੀ? ਕਹਿੰਦੇ ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਜਿਹੜੇ ਸੰਤ ਜਨ ਨੇ, ਜਿਹੜੇ ਜਪਣ ਵਾਲੇ ਨੇ ਭਈ, ਉਹ ਪ੍ਰੇਮ ਦੇ ਵਿੱਚ ਮਦਦਗਾਰ ਕਰਦੇ ਨੇ ਅੰਦਰ ਪ੍ਰੇਮ ਪੈਦਾ ਕਰਨ ਲਈ। ਔਰ ਫਿਰ ਬੇਨਤੀ ਕਰਦੇ ਸੰਤ ਜਨ, ਚੋਲਾ ਜਨ ਨਹੀਂ ਕਿਹਾ, ਕੱਪੜਾ ਨਹੀਂ, ਪਹਿਰਾਵਾ ਨਹੀਂ, ਜਿਹੜੇ ਸੱਚਮੁੱਚ ਸੰਤ ਜਨ ਨੇ। ਔਰ ਜਦੋਂ ਸਵਾਲ ਆਉਂਦਾ ਕਿ ਸੰਤਾਂ ਨੂੰ ਗੁਰੂ ਦੀ ਬਾਣੀ ਮੰਨਦੀ ਹੈ, ਹਾਂ, ਸੰਤ ਮੰਨਿਆ ਗੁਰੂ ਦੀ ਬਾਣੀ ਨੇ ਭਗਤ ਰਵਿਦਾਸ ਜੀ ਨੂੰ। ਕਿਹੜਾ ਖਾਸ ਪਹਿਰਾਵਾ ਸੀ ਜੀ? ਭਾਵੇਂ ਅੱਜ ਫੋਟੋਆਂ ਤੇ ਚਲੋ ਜਿਵੇਂ ਦੀ ਮਰਜ਼ੀ ਬਣਾ ਦਿਓ। ਚਮੜਾ ਮਰੇ ਹੋਏ ਪਸ਼ੂ ਢੋਂਦੇ ਨੇ, ਚਮੜੇ ਦੀਆਂ ਜੁੱਤੀਆਂ ਬਣਾਉਂਦੇ ਨੇ, ਪਰ ਉਹ ਸੰਤ ਨੇ। ਸੰਤ ਪਹਿਰਾਵਾ ਨਹੀਂ ਕਹਿੰਦੇ। ਹਾਂ, ਜਿਨ੍ਹਾਂ ਦੇ ਅੰਦਰ ਇਹ ਗੁਣ ਹੈ ਉਹ ਸਹਾਈ ਹੋ ਸਕਦੇ ਨੇ। ਭਾਈ ਮਨਸੁਖ ਵਰਗੇ ਸਹਾਈ ਹੋਏ, ਸ਼ਿਵ ਰਾਮ ਵਰਗੇ ਰਾਜਾ ਜਿਹੜਾ ਨਸ਼ੇੜੀ ਤੇ ਜਿਹੜਾ ਕਬਾਬੀ ਸੀ, ਉੱਥੇ ਜਾ ਕੇ ਪਿਆਸ ਪੈਦਾ ਕਰ ਦਿੱਤੀ। ਕਹਿੰਦੇ ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਸੰਤ ਜਨ ਮਦਦਗਾਰ ਹੁੰਦੇ ਨੇ ਭਾਈ, ਤੇ ਪ੍ਰਭੂ ਤੋਂ ਬਿਨਾਂ ਸੁੱਖ ਨਹੀਂ ਮਿਲਦਾ, ਦੂਜੀ ਕੋਈ ਥਾਂ ਨਹੀਂ ਜਿੱਥੇ ਜਾ ਕੇ ਸੁੱਖ ਦੀ ਪ੍ਰਾਪਤੀ ਹੋਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਜਿਨੇ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਪਰ ਇਹ ਪ੍ਰੇਮ ਜਿਨ੍ਹਾਂ ਦੇ ਅੰਦਰ ਪੈਦਾ ਹੋਇਆ, ਜਿਨ੍ਹਾਂ ਨੇ ਪ੍ਰੇਮ ਦੇ ਰਸ ਨੂੰ ਚੱਖਿਆ, ਕਹਿੰਦੇ ਭਾਈ ਫਿਰ ਉਹ ਤ੍ਰਿਪਤ ਹੋ ਗਏ, ਮਾਇਆ ਵੱਲੋਂ ਰੱਜ ਗਏ, ਵਿਕਾਰ ਉਹਨਾਂ ਦੇ ਨੇੜੇ ਨਹੀਂ ਆਏ। ਆਪ ਤਿਆਗ ਬਿਨਤੀ ਕਰੇ, ਤ੍ਰਿਪਤ ਇੰਨੇ ਹੋ ਗਏ ਕਿ ਅੰਦਰੋਂ ਆਪਾ ਭਾਵ ਛੱਡ ਦਿੱਤਾ, ਮੈਂ ਮੇਰੀ ਨੂੰ ਛੱਡ ਦਿੱਤਾ। ਆਪ ਤਿਆਗ ਬੇਨਤੀ ਕਰੇ, ਆਪਾ ਭਾਵ ਛੱਡ ਕੇ ਤੇ ਬੇਨਤੀ ਕੀ ਕਰਦੇ ਨੇ? ਲੇਹੋ ਪ੍ਰਭੂ ਲੜ ਲਾਏ। ਸਤਿਗੁਰੂ ਜੀ ਕਿਰਪਾ ਕਰੋ, ਆਪਣਾ ਪੱਲਾ ਫੜਾਓ, ਆਪਣੇ ਲੜ ਨਾਲ ਲਾ ਲਓ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਤੇ ਫਿਰ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਉਛਾਲਾ ਉੱਠਦਾ, ਜਿਹੜੇ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਮੇਰਾ ਪ੍ਰਭੂ ਕੰਤ ਮਾਲਕ ਆਪ ਆਪਣੇ ਨਾਲ ਮਿਲਾ ਲਵੇ, ਕਹਿੰਦੇ ਸੇ ਵਿਛੜ ਕਦੇ ਨਾ ਜਾਏ, ਫਿਰ ਉਹ ਕਦੇ ਵਿਛੜਦੇ ਹੀ ਨਹੀਂ। ਔਰ ਸਤਿਗੁਰੂ ਜੀ ਨੇ ਬਚਨ ਕਹੇ ਨੇ, ਮਿਲਿਆ ਹੋਏ ਨਾ ਵਿਛੜੈ।
ਜੇ ਮਿਲਿਆ ਹੋਈ। ਅੰਦਰੋਂ ਇੱਕ ਵਾਰੀ ਮਨ ਕਰਕੇ ਮਿਲ ਜਾਵੇ ਸਹੀ, ਮਿਲਿਆ ਹੋਇਆ ਤੇ ਕਦੇ ਵਿਛੜਦਾ ਹੀ ਨਹੀਂ, ਸਰੀਰ ਭਾਵੇਂ ਰਵੇ ਜਾਂ ਨਾ ਰਵੇ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਪ੍ਰਭੂ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਹੇ ਪ੍ਰਭੂ ਜੀ, ਅਸੀਂ ਤੇਰੀ ਸ਼ਰਨ ਵਿੱਚ ਮੈਂ ਆਇਆ। ਸੁਖੀ ਸੁਖੀ ਅੱਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰਿ ਰਾਏ। ਮਾਇਆ ਦਾ ਅਰਥ ਦਇਆ, ਤਰਸ। ਕਹਿੰਦੇ ਜਿਨ੍ਹਾਂ ਦੇ ਉੱਤੇ ਹਰੀ ਰਾਏ ਪਰਮਾਤਮਾ ਦਇਆ ਕਰੇ ਭਾਈ, ਫਿਰ ਉਹਨਾਂ ਦੇ ਅੰਦਰ ਇਹ ਅਵਸਥਾ ਬਣਦੀ, ਉਹ ਅੱਸੂ ਦੀ ਤਰ੍ਹਾਂ ਅੰਦਰੋਂ ਹਮੇਸ਼ਾ ਸੁਖੀ ਵਸਦੇ ਨੇ। ਉਹਨਾਂ ਦੇ ਅੰਦਰ ਜਿਵੇਂ ਮੌਸਮ ਸੁਹਾਵਣਾ ਆ ਗਿਆ, ਉਹਨਾਂ ਦੇ ਅੰਦਰ ਤਬਦੀਲੀ ਆਉਂਦੀ, ਅੰਦਰ ਦਾ ਮੌਸਮ ਵੀ ਸੋਹਣਾ ਬਣਦਾ। ਸਤਿਗੁਰੂ ਜੀ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਦੀ ਖਿਮਾ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਭਬਾਤ ਤੋਂ ਰਾਗੀ ਜਥੇ ਸਮੇਤ ਪਹੁੰਚੇ ਨੇ। ਹੁਣ ਉਹ ਆਪ ਜੀ ਨੂੰ ਇੱਕ ਘੰਟੇ ਲਈ ਗੁਰੂ ਸ਼ਬਦ ਦੇ ਨਾਲ ਜੋੜਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਸਮਾਪਤੀ ਤੋਂ ਬਾਅਦ ਗੁਰਦੁਆਰਾ ਡੇਰਾ ਸਾਹਿਬ ਵਿਖੇ ਲੰਗਰ ਅਤੁੱਟ ਵਰਤਣਾ ਹੈ। ਤੇ ਦੂਸਰੀ ਬੇਨਤੀ, ਡੇਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਜੀ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਲਈ, ਸੇਵਾਦਾਰਾਂ ਲਈ ਨਵੀਂ ਇਮਾਰਤ ਬਿਲਡਿੰਗ ਬਣ ਰਹੀ ਹੈ। ਔਰ ਜੇ ਭਾਈ ਆਪ ਜੀ ਨੂੰ ਲੱਗਦਾ ਹੋਵੇ ਕਿ ਗ੍ਰੰਥੀ ਸਿੰਘਾਂ ਲਈ, ਸੇਵਾਦਾਰਾਂ ਲਈ ਇਹ ਰਿਹਾਇਸ਼ ਵਧੀਆ ਸੋਹਣੀ ਹੋਣੀ ਚਾਹੀਦੀ ਹੈ, ਤੇ ਆਪਣੀ ਸਮਰੱਥਾ ਤੋਂ ਵੀ ਵੱਧ ਕੇ ਉਸ ਕਾਰ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਇਓ। ਇਤਨੇ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।